ਬੱਲੇ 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 ਬੱਲੇ। ਲੋ ਬਈ ਮਿੱਤਰੋ, ਅੰਤਾਂ ਦੀ ਗਰਮੀ ਹੋਣ ਤੋਂ ਬਾਵਜੂਦ ਅੱਜ ਰੱਬ ਨੇ ਜਿਹੜੀ ਠੰਡ ਕਰਤੀ। ਦੇਖੋ ਤੁਸੀਂ ਮੌਸਮ ਦੇਖੋ ਨਜ਼ਾਰੇ ਵਾਲਾ ਅੱਜ। ਕਿਉਂ ਵੀ ਚਾਚਾ, ਆਉਂਦਾ ਸਵਾਦ ਫਿਰ? ਹੋਰ ਵੀ ਮਸਲਾ ਕਰਤੀ ਰੱਬ ਨੇ ਠੰਡ ਹੈ ਅੱਜ। ਇਹ ਇਹ ਏਸੀ ਮੂਰੇ ਸਾਰੇ ਏਸੀ ਫੇਲ ਨੇ ਦੂਜੇ ਹਨਾ।
ਇਹ ਲੱਗੇ ਨਹੀਂ ਸੀ।
ਇਹਦਾ ਇਹਦਾ ਹੀ ਚੱਲ ਪਾਣੇ ਨੇ ਬਸ ਤਿੰਨ ਚਾਰ ਦਿਨ ਦਾ ਹਟਣਾ ਫਿਰ। ਇਹ ਜੀ ਪਾਣੀ ਆ ਗਿਆ ਨਾਲ ਹੀ ਹਨਾ।
ਕਰੋੜਾਂ ਦੇ ਸੀ ਜਿਹੜੇ।
ਇਹ ਉਹੀ ਪਾਣੀ ਆ, ਚੱਲ ਪਿਆ ਕਿ ਹੁਣ ਹੋਰ ਆ ਗਿਆ? ਉਹੀ ਨਾ ਝਲਕਾ ਜਿਹਾ ਮਾਰਦਾ। ਉਹ ਬੱਦਲ ਜ਼ਿਆਦਾ ਲੰਘ ਗਿਆ, ਉਹ ਮੌਸਮ ਠੰਡਾ ਹੋ ਗਿਆ ਹਨਾ।
ਲੰਘਣਾ ਤਾਂ ਕਿੱਧਰ ਆ?
ਹੂੰ, ਆ ਜਾਊਗਾ। ਚਰਨੇ ਚਰਨੇ ਉਹਦਾ ਕਹਾਣਾ ਚਰਨੇ ਚਾਚੇ ਦਾ ਕਹਿੰਦਾ ਜਿਹੜਾ ਸੌ ਪਰਸੈਂਟ ਉਹ ਆਪਣੇ ਦਾ ਤਾਂ ਪੂ ਨਹੀਂ ਨਹੀਂ ਪੈਂਦਾ।
ਹੋ ਗਿਆ ਹੁਣ ਸਭ।
ਸੌ ਹੋਣ ਵਾਲਾ ਹੀ ਹੋਊ ਬਸ, ਉਹ ਸੱਤਰ ਕੁ ਤਾਂ ਹੈਗਾ ਹੀ ਅੱਜ ਸੰਭਾਵਨਾ ਦੱਸੀ ਜਾਂਦੇ ਵੀ ਸੱਤਰ ਪਊਗਾ।
ਉਹ ਵੀ ਕੱਢ ਦੇ ਕਹੀ ਜਾਂਦੀ।
ਆ ਜਾਊਗਾ। ਚੱਲ ਮੌਸਮ ਠੰਡਾ ਹੋ ਗਿਆ ਇੱਕ ਵਾਰੀ। ਰੜੇ ਤਾਂ ਪਏ ਸੀ ਧੁੱਪ 'ਚ।